ਫੁੱਲ ਨੇ, ਮੈਂ ਬੀਹੀ ਵਿੱਚ ਦੇਖਣਾ ਸੀ ਵੀ ਗੁਰਮੀਤ ਭੈਣ ਹੋਰੀ ਆਉਣ, ਦੂਜੀਆਂ ਭੈਣਾਂ ਆ ਗਈਆਂ ਨੇ। ਤੇ ਜਿਨ੍ਹਾਂ ਦੀ ਅੱਜ ਮੇਨ ਗੈਸਟ ਨੇ ਮਨਵੀਰ ਕੌਰ ਆਪਣੇ ਭਾਣਜੀ, ਉਹਨਾਂ ਨੂੰ ਉਡੀਕ ਰਿਹਾ ਤੇ ਤਿਆਰੀਆਂ ਫੁੱਲ ਨੇ। ਬਿੱਟੂ ਠੀਕ ਹੈ ਜੀ, ਤੇ ਆ ਰਹੇ ਨੇ, ਆਪਾਂ ਨੂੰ ਉਡੀਕ ਰਹੇ ਹਾਂ ਤੇ ਇੱਥੋਂ ਬਣਾਵਾਂਗੇ ਵੀਡੀਓ ਉਹਨਾਂ ਦੀ। ਠੀਕ ਹੈ ਜੀ, ਤਕਰੀਬਨ ਪਹੁੰਚਣ ਵਾਲੀ ਨੇ ਉਹ, ਤੇ ਆਪਾਂ ਕੈਮਰਾ ਲਾ ਲਿਆ ਤੇ ਤਕਰੀਬਨ ਪਹੁੰਚਣ ਵਾਲੀ ਨੇ। ਤੇ ਉਹ ਪਹੁੰਚ ਚੁੱਕੇ ਨੇ ਭੈਣ ਕੇ, ਗੁਰਮੀਤ ਕੇ, ਤਿੰਨੇ ਭੈਣਾਂ ਹੁਣ ਪਹੁੰਚ ਚੁੱਕੀਆਂ ਨੇ। ਉਧਰ ਹੀ ਖੜਾਇਓ ਗੱਡੀ। ਪਤਾ ਸਾਰਿਆਂ ਨੂੰ ਵੀ ਸਟੈਂਡ ਅੱਜ ਬਾਹਰਲੇ ਘਰਾਂ ਗੱਡੀਆਂ ਦਾ। ਤੇ ਬਾਈ ਗੱਡੀ ਖੜਾ ਕੇ ਪਹੁੰਚ ਚੁੱਕੇ ਨੇ। ਅੱਜ ਦੇ ਮੇਨ ਪਾਰਟੀ ਗੈਸਟ ਨੇ ਸਾਡੇ ਮਨਵੀਰ ਕੌਰ, ਤੇ ਇਹਦਾ ਬਰਥਡੇ ਆ ਭਾਈ। ਕੁੜੀ ਨੇ 2-4 ਮਹੀਨਿਆਂ ਨੂੰ, 4 ਕੁ ਮਹੀਨਿਆਂ ਨੂੰ ਪਰਦੇਸੀ ਹੋ ਜਾਣਾ ਹਨਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਪਣੇ ਰਿਪਨ ਸੂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਨਾਲ ਲੈ ਕੇ ਆਏ ਨੇ ਜੱਸੂ ਤੇ ਜੋਤ ਹੋਰੀ, ਗੈਬੀ ਹੋਰੀ। ਚਲੋ ਭਾਈ ਪੀਓ ਚਾਹ ਪਾਣੀ। ਹਰਮਨ ਜਾਣਦਾ ਭੂਆ ਨੂੰ ਸਾਰਿਆਂ ਨੂੰ? ਜਾਣਦਾ ਸਾਰਿਆਂ ਨੂੰ? ਤੈਨੂੰ ਮਿਲਾਉਣਾ ਮੈਂ। ਤੇ ਬਾਈ ਸਾਰਾ ਮੇਲ ਗੇਲ ਭੈਣਾਂ ਸਾਰੇ ਇਕੱਠੇ ਹੋ ਗਏ ਨੇ, ਵੱਡੀਆਂ ਭੈਣਾਂ ਛੋਟੀਆਂ ਭੈਣਾਂ ਸਾਰੇ ਆ ਗਏ ਨੇ, ਤਾਏ ਚਾਚੇ ਮਾਮੇ, ਤੇ ਰੌਣਕਾਂ ਲੱਗ ਗਈਆਂ ਨੇ ਪੂਰੀਆਂ। ਹਲਵਾਈ ਸਾਹਿਬ ਉਰੀ ਵੀ ਕੱਢ ਦੇਖੋ, ਮਿਰਚਾਂ ਚੀਣੀਆਂ ਪਈਆਂ ਨਾ ਬਾਈ, ਪੂਰਾ ਸਿਰਾ ਕਰਿਆ ਪਿਆ ਕੰਮ। ਹਜੇ ਦੋ ਪ੍ਰਕਾਰ ਦੇ ਪਕੌੜੇ ਹੋਰ ਕੱਢਣਗੇ ਇਹ। ਹਨੀ ਵੀ ਆ ਗਿਆ ਨਹੀਂ ਕਿਵੇਂ ਬਾਈ? ਲੇਟ ਹੋ ਗਿਆ ਰੋਟੀ ਕਹਿੰਦੀ ਥੋੜਾ ਘਰੇ ਕੰਮ ਹੋ ਗਿਆ ਸੀ। ਹੋਰ ਤਾਂ ਆਇਆ ਜੀ, ਠੀਕ ਆ? ਠੀਕ ਆ, ਠੀਕ। ਲਓ ਭਾਈ ਫਿਰ
ਮਨਵੀਰ ਵਾਸਤੇ ਯਾਦਗਾਰੀ ਪਲ ਬਣਾਉਣੇ ਨੇ ਇਹ ਹੈ ਮਨਵੀਰ। ਜਦੋਂ ਮਨਵੀਰ
ਮਨਵੀਰ ਤੇਰੇ ਜਨਮ ਦਿਨ ਦੀ ਤਿਆਰੀ ਕਰਦੇ ਕਰਦੇ ਨਾਨੀ ਦੋ ਤਿੰਨ ਵਾਰ ਤਾਂ ਰੋ ਪਈ। ਅਰੇ ਇਹਨੇ ਪਤਾ ਇੱਕ ਅੱਧੀ ਵਾਰ ਹੋਰ ਉਹ ਕਰੇ, ਅੱਖਾਂ 'ਚ ਪਾਣੀ ਲਿਆਉਂਦੇ ਉਹਦੀ।
ਨਹੀਂ ਆ ਜਾਣਾ, ਖੁਸ਼ੀ ਨਾਲ ਵੀ ਆ ਜਾਂਦਾ। ਮੈਨੂੰ ਆਏ ਆਉਂਦਾ ਮੈਂ ਤੇਰੇ ਮਾਮੇ ਦਾ ਜ਼ੋਰ ਬਾਹਲਾ ਲੱਗਿਆ ਵਿਚਾਰੇ ਦਾ, ਬਾਹਲੀ ਤਿਆਰੀ ਕਰਨ ਲੱਗਿਆ।
ਤਾਈ ਚਾਹ ਬਣਾ ਲਈ ਆਪਣੀ? ਠੀਕ ਆ।
ਫੱਟੇ ਵਿੱਕੀ ਚਾਹਦੇ ਪੀਵਾਂਗੇ ਸਾਰੇ ਆਪਾਂ।
ਠੀਕ ਹੈ ਜੀ। ਤੇ ਅਮਨ, ਹੁਣ ਤੇਰੀ ਜ਼ਿੰਮੇਵਾਰੀ ਸਾਰਿਆਂ ਨੂੰ ਸਾਂਭਣ ਤੇ ਆ ਭਾਈ ਇਹਨਾਂ ਨੂੰ। ਤੇ ਭਾਈ ਇਸ ਦਾ ਇੰਨੀ ਕੁ ਸਜਾਵਟ ਸੱਪਾ ਹੱਥ ਹੋਇਆ ਡੰਗ ਸਾਰੂ ਜਿਹਾ ਹੈ, ਪਰ ਜਿੰਨੇ ਆਪਣੇ ਭਾਣਜੇ ਭਾਣਜੇ ਨੇ ਕੁਛ ਵੀ ਪ੍ਰੋਗਰਾਮ ਦੀ ਤਿਆਰੀ ਕਰਨੀ ਉਨੀ ਥੋੜੀ ਹੁੰਦੀ ਆ, ਹਨਾ ਪੁੱਤ? ਠੀਕ ਹੈ ਨਾ ਗੱਲ?
ਇਹ ਭਾਈ ਆ ਸਾਡੀ ਮਨਵੀਰ ਸਭ ਤੋਂ ਪਹਿਲਾਂ ਆਈ ਸੀ, ਹੈਂ?
ਸਭ ਤੋਂ ਵੱਡੀ ਆਪਣੀ ਮਨਵੀਰ ਹੀ ਹੈ ਨਾ।
ਵੱਡੀ ਆ, ਸਭ ਤੋਂ ਜ਼ਿਆਦਾ ਸਾਰਿਆਂ ਨੂੰ ਕਰਵਾਇਆ ਸੀ ਇਹਨੇ ਆ ਕੇ।
ਸਭ ਤੋਂ ਪਹਿਲਾਂ ਮਨਵੀਰ ਆਈ।
ਹੈ ਕਰਮ ਵਾਲੀ ਆ ਸਾਰੇ ਨੇ ਭਾਈ।
ਭਾਈ ਫਿਰ ਜੱਸੂ ਆਇਆ, ਫਿਰ ਭਾਈ ਆਇਆ ਦਵਿੰਦਰ ਜੋਤ, ਹੈਂ? ਫਿਰ ਗੁਰਮਨ ਆਈ, ਫਿਰ
ਤੇ ਭੈਣਾਂ ਆ ਗਈਆਂ ਭਾਈ ਤਿੰਨੇ ਮੇਰੀਆਂ।
ਫਿਰ ਆਈ
ਆ ਮੇਰੀ ਵੱਡੀ ਸਿਸਟਰ ਹੈਗੀ, ਆ ਉਦੋਂ ਛੋਟੀ ਹੈਗੀ, ਉਹ ਸਭ ਤੋਂ ਛੋਟੀ ਹੈ, ਸਭ ਤੋਂ ਛੋਟਾ ਮੈਂ ਆ, ਉਦੋਂ ਛੋਟੇ ਆ ਨੇ ਸਾਰੇ, ਸਭ ਤੋਂ ਵੱਡੇ ਭਾਈ ਆ ਬੈਠੇ ਨੇ।
ਦੋ ਤੇ ਦੋ ਧੀਆਂ ਜਮਾਈ ਧੀਆਂ ਦਾ ਬਰਾਂਡਾ ਭਰਿਆ ਪਿਆ, ਐਡਾ ਵੱਡਾ ਐਡਾ ਵੱਡਾ ਪਰਿਵਾਰ ਹੋ ਗਿਆ।
ਬਾਈ ਵੀਰੇ। ਦਵਿੰਦਰ, ਲਾ ਕੇ ਤੇਰੀ ਮੰਮਾ ਨਾਲ ਠੰਡੇ ਠੰਡੇ ਫੜਾ ਪੁੱਤ। ਭਾਈ ਆਪ ਹੀ ਹਿੰਮਤ ਕਰ ਲਿਓ ਤੁਸੀਂ, ਕੋਈ ਗੱਲ ਨਹੀਂ।
ਕਿਹੜਾ ਬਗਾਨਾ ਘਰ ਆ, ਆਪਦਾ ਘਰ ਆ।
ਭਾਈ ਪਰਸੋਂ ਨੇ ਲੱਗੇ ਪਏ ਸੀ ਰੌਣਕਾਂ, ਅੱਜ ਪੂਰੀਆਂ ਵੱਜ ਗਈਆਂ। ਹੁਣ ਇਹ ਤੋਂ ਬਾਅਦ ਆਪਣੇ ਰਿਸ਼ਤੇਦਾਰ ਹੋਰ ਆਉਣਗੇ, ਪੂਰੀਆਂ ਰੌਣਕਾਂ ਵੱਜ ਜਾਣਗੀਆਂ। ਹੈਂ? ਗਿਣੀ ਟੁੱਟਣ ਫੁੱਟਣ ਤੋਂ ਬਚਾ ਕੇ ਲਿਆਇਓ ਭਾਈ। ਇਹ ਕਰਦੇ ਨੇ ਮੈਨੂੰ ਕਿ ਹੌਲੀ ਹੌਲੀ ਬੋਲੀ।
ਆ ਇੱਕ ਨੇ ਤਾਂ ਪਹਿਲਾਂ ਕੁਰਸੀ ਤੋੜਤੀ, ਉਧਰ ਸਿੱਟ ਕੇ ਆਂਦੀ ਆ ਗੱਲ। ਉਦੋਂ ਸਾਡੇ ਕੋਲ ਕੈਮਰਾ ਨਹੀਂ ਸੀ।
ਪਹਿਲਾਂ 500 ਰੁਪਏ ਦੀ ਕੁਰਸੀ ਵੱਡੇ ਪ੍ਰਾਹੁਣੇ ਨੇ ਇੱਕ ਕੁਰਸੀ ਤੋੜਤੀ ਭਾਈ। ਖਰਚਾ ਵਧੀ ਇਹਨਾਂ ਨਾਲੇ ਸੋਪੀ ਦੇ ਪੀਂਦੇ ਨਹੀਂ ਹੈਗੇ, ਖਰਚਾ ਉਦੋਂ ਵੱਧ ਵਧਾਈ ਜਾਂਦੇ ਨੇ।
ਕੁਰਸੀਆਂ ਤੋੜਦੀ ਆ।
ਮਾਸਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਇੱਥੋਂ ਫੋਟੋ ਖਿੱਚਾਂਗੇ। ਹਾਂ, ਇੱਥੇ ਲਾ।
ਨਾਲ ਫਿਰ ਆਹ ਕਾਲਾ ਜਿਹਾ ਨਹੀਂ ਆਪਾਂ ਡਾਇਰੈਕਸ਼ਨ ਚੈੱਕ ਕਰ ਲਈਏ ਜੀ ਵੀ ਕਿੱਧਰਲੇ ਪਾਸੇ ਫੋਟੋ ਸਹੀ ਆਊਗੀ।
ਠੀਕ ਹੈ, ਪਕੌੜੇ ਬਣ ਕੇ ਤਿਆਰ ਆ। ਸੌਸ ਮਾੜੀ ਪਤਲੀ ਕਰਨੀ, ਬਾਹਲੀ ਗਾੜ੍ਹੀ ਆ ਸਾਰੇ। ਬਾਹਰੇ ਲਾ ਕੇ ਆਓ ਮੋਟਰਸਾਈਕਲ। ਤੇ ਭਾਈ ਸੰਗਤ ਵੱਧ ਰਹੀ ਆ, ਸੱਦਾ ਗੇੜਾ ਵੱਧ ਰਿਹਾ ਤੇ ਇਕੱਠ ਵੀ ਵੱਧ ਰਿਹਾ। ਮਾਮੀ ਠੀਕ ਆ?
ਹਾਂ, ਠੀਕ ਠਾਕ ਭਾਈ।
ਤੇ ਉਧਰ ਮਾਸੀ ਆ ਗਈ। ਜੈ ਮੈਂਬਰ ਸਾਹਿਬ।
ਠੀਕ ਹੈ। ਬੋਬੀ ਦੇਖ ਲੈ ਬਾਈ, ਆ ਬੈਠਾ ਡੈਡੀ ਤੇਰਾ ਤੇ ਉਹ ਬੈਠੀ ਆ ਮਾਸੀ। ਬੋਬੀ ਕਹਿੰਦਾ ਮੈਂ ਡੇਲੀ ਵਲੌਗ ਹਰੇਕ ਦੇਖਣਾ ਹੀ ਦੇਖਣਾ, ਕਹਿੰਦਾ ਮਿਸ ਨਹੀਂ ਕਰਦਾ ਕਹਿੰਦਾ।
ਵਿਆਹ ਨੂੰ ਉਹਦੇ ਕੱਲ 2 ਮਹੀਨੇ ਹੋਏ ਸੀ।
ਤੇ ਭਾਈ ਆ ਸਾਡਾ ਖੜੇ ਨੇ ਟੀਨੇਜਰ, ਟੀਨੇਜਰ ਹੀ ਹੋਏ ਹੈ ਟੀਨੇਜਰ। ਹਾਂ, ਤਿਆਰੀ ਹੈ ਜੀ?
ਤਿਆਰੀ ਕਰੀ ਜਾਂਦੇ ਕਿ ਤੇਰੀ ਉਹ ਪਕੌੜੇ।
ਮਾੜੀ ਹਿੰਮਤ ਕਰੋ ਫਿਰ, ਕਰੋ। ਕਿਉਂ ਜੀ ਮਾਮਾ, ਕਿਵੇਂ ਗੱਲ? ਪਰੌਣੇ ਭੁੱਖੇ ਨਾ ਰਹਿਣ, ਤੇਰੀ ਜ਼ਿੰਮੇਵਾਰੀ ਹੈ।
ਭੁੱਖੇ ਰਹਿਣ ਦੇ, ਹੋਰ ਦੱਸ ਤੂੰ ਯਾਰ।
ਮੈਂ ਠੀਕ।
ਇਹ ਤਾਂ ਟੈਨਸ਼ਨ ਹੀ ਨਾ ਕਰ ਗੱਲਾਂ ਦੀ, ਇਹਦਾ ਆਪੇ ਚੱਕ ਕੇ ਖਾਣ ਵਾਲੇ ਨੇਗੇ।
ਇਹ ਮੌਜਾਂ ਨੇ ਆਪਾਂ ਨੂੰ, ਟੈਨਸ਼ਨ ਕਰੀ
ਇਹਦਾ ਪਿੰਡ ਚ ਕਹਿੰਦੇ।
ਆਪਾਂ ਉਰੀ ਭਰਤੀ ਭੁਰਤੀ ਕਰਾਵਾਂਗੇ ਬੱਚਿਆਂ ਨੂੰ। ਨਾ, ਮੈਂ ਤਾਂ ਉਰੀ ਭਰਤੀ ਕਰਾਉਂ ਜਵਾਕਾਂ ਨੂੰ ਨੌਕਰੀ ਤੇ ਪੜ੍ਹਾ ਕੇ।
ਆਪਾਂ ਇੱਥੇ ਠੀਕ ਆ।
ਆ ਹੁਣ ਜੋਤ ਨੂੰ 10 ਮਿੰਟ ਬਾਅਦ ਸਲਾਈਡ ਚ ਲਾਉਂ ਗੱਲ ਪੜਨ। ਵਧੀਆ ਪੜ੍ਹਾਈ ਕਰਾ ਕੇ ਉਰੇ ਲਾਵਾਂਗੇ ਫਿਰ। ਤੇ ਕਿਰਪਾ ਰੱਖੇ ਮਹਾਰਾਜ ਬਾਈ, ਚੜ੍ਹਦੀ ਕਲਾ ਚ। ਅਸੀਂ ਕਣਕ ਵੱਢਣੀ ਸੀ ਕੱਲ੍ਹ ਨੂੰ, 3-4 ਕਿੱਲੇ ਕਣਕ ਵੱਢਣੀ ਸੀ ਕੱਲ੍ਹ ਨੂੰ ਅਸੀਂ ਨੇ।
ਨਾ ਭਾਈ, ਮੀਂਹ ਨਾ ਪਵੇ।
ਹੋਰ ਮੀਂਹ ਹੁਣ ਕਾਹਨੂੰ ਪਵੇ, ਨੁਕਸਾਨ ਬਹੁਤ ਆ।
ਵੀਰ ਸਾਡੀ ਬਹੁਤ ਸਿਆਣੀ ਕੁੜੀ ਆ, ਉਹਦੇ ਕਰਕੇ ਸਾਨੂੰ ਮੌਸਮ ਵੀ ਬਹੁਤ ਸੋਹਣਾ ਠੰਡਾ ਕੀਤਾ। ਮਨਵੀਰ ਦਾ ਸੁਭਾਅ ਬੜਾ ਵਧੀਆ।
ਬਹੁਤ ਖੁਸ਼ੀ 'ਚ ਸਾਡੀ ਮਾਮੀ ਤੇ ਅਮਨ ਕਰ ਰਹੀ ਆ ਸੇਵਾ ਪੂਰੀ।
ਮਾਮੀ ਵੀ ਨਾ ਕਰਾਉਣ ਕੀ।
ਬਾਈ ਮੌਸਮ ਜਿਹੜਾ ਤੇ ਦੱਸਿਆ ਸੀ ਵੀ ਕਣਕ ਵੱਢਣੀ ਆ ਕੱਲ ਨੂੰ। ਦਵਿੰਦਰ ਵੀ ਹੈਪੀ ਪੂਰਾ ਖੁਸ਼ ਆ ਪੁੱਤ ਆਪਦੇ ਆੜੀਆਂ ਨਾਲ। ਉਹ ਕੀ ਹੋ ਗਿਆ? ਪੁੱਟੋ ਪੂਟੋ ਰੌਲਾ ਪਾਉਣ ਲੱਗ ਗਈ, ਪੂਟੋ ਰੌਲਾ ਪਾਉਣ ਲੱਗ ਗਈ। ਲੈ ਤੁਹਾਡੀ ਫੋਟੋ ਖਿੱਚੀ ਓਏ। ਤਿਆਰੀ ਫੁੱਲ ਹੈ। ਭੈਣ ਆਪਣੀ ਚਾਹ ਪਾਣੀ ਪੀ ਕੇ ਤੇ ਉਧਰ ਤਾਈ ਬੈਠੀ ਹੈ ਤੇ ਬੀਬੀ ਦਰਾਣੀਆਂ ਜਠਾਣੀਆਂ ਗੱਲਾਂ ਕਰ ਰਹੀਆਂ ਨੇ, ਖੁਸ਼ ਨੇ ਬਹੁਤ। ਤੇ ਇੱਧਰ ਜੋਤ ਹੋਰੀ ਤੇ ਬਾਈ ਹੋਰੀ ਸਾਰੇ ਪ੍ਰਾਹੁਣੇ ਹੋਰੀ ਬੈਠੇ ਨੇ। ਬਾਈ ਕਹਿੰਦੀ ਕੰਮ ਓਕੇ ਆ। ਹਲਵਾਈ ਨੂੰ ਆ ਗਈ ਗਰਮੀ ਅੱਜ ਪਕੌੜੇ ਪਕਾਉਂਦੇ ਨੂੰ।
ਸੀਰੀਅਸ ਡਿਸਕਸ਼ਨ ਚੱਲ ਰਹੀ ਹੈ।
ਕੀ ਗੱਲਬਾਤ ਹੋ ਰਹੀ ਹੈ ਜੀ?
ਡੂੰਘੀ ਗੱਲਾਂ ਬਾਤਾਂ ਕਰਦੇ, ਦੱਸ ਨਹੀਂ ਸਕਦੇ।
ਅੱਛਾ, ਮੈਂ ਪੁੱਛਦਾ ਵੀ ਨਹੀਂ ਪੁੱਤ, ਤੁਸੀਂ ਹੁਣ ਟੀਨੇਜਰ ਹੋ ਗਏ, ਹੁਣ ਤੁਹਾਨੂੰ ਆਪ ਨੂੰ ਪਤਾ, ਹੁਣ ਮੈਂ ਕਿਉਂ ਛੇੜਾਂ ਤੁਹਾਨੂੰ। ਬਾਈ ਮਾਮੇ ਗਿੱਲ ਤੇ ਜੋਤ ਦੀ ਆੜੀ ਪੱਕੀ, ਇਹਨਾਂ ਨਾਲ ਆਪ 'ਚ ਬਹੁਤ ਪਿਆਰ ਹੈ। ਕੋਈ ਵੀ ਗੱਲਬਾਤ ਤਾਂ ਕਹੇ ਨਾ ਮਾਮੇ ਗਿੱਲ ਨੂੰ ਪੁੱਛਾਂਗੇ ਆਪਾਂ, ਕਿਉਂ ਮੈਂ ਵੀ ਮਾਮੇ ਨੂੰ ਬਹੁਤ ਰਿਸਪੈਕਟ ਕਰਦਾ, ਵੱਡੇ ਨੇ ਸਾਰੇ, ਕਬੀਲਦਾਰੀ ਦੀ ਕੋਈ ਗੱਲ ਇਹਨਾਂ ਦੀ ਰਾਏ ਲੈਂਦੇ ਆ। ਤੇ ਜੋਤ ਵੀ ਹੁਣ ਉਹੀ ਗੱਲ ਤੇ ਚੱਲਦਾ, ਬਹੁਤ ਘੈਂਟ ਗੱਲ ਆ ਜੋਤ ਦੀ, ਕਹਿੰਦਾ ਆਪਾਂ ਗਿੱਲ ਮਾਮੇ ਨੂੰ ਪੁੱਛਾਂਗੇ ਕੋਈ ਵੀ ਕੰਮ ਆ।
ਬਹੁਤ ਮਾਮਾ ਤੇਰਾ ਮੇਰੇ ਨਾਲੋਂ ਵੀ ਵੱਧ ਕਰਦਾ ਹੈ।
ਨਾ ਨਾ, ਕਰਾਂਗੇ ਕਰਾਂਗੇ।
ਹਾਂ। ਜੋਨੀ ਗਿੱਲ। ਠੀਕ ਹੈ ਜੀ, ਠੰਡਾ ਬਈ, ਚਾਹ ਪਕੌੜਾ ਹੀ ਚੱਲਦਾ ਅੱਜ।
ਚਾਹ ਪੀ ਲਈ ਭਾਈ ਸਾਰਿਆਂ ਨੇ।
ਤਾਈ, ਤੂੰ ਤੇ ਤਾਈ ਇਕੱਠੀਆਂ ਬੈਠਾ ਕਰੋ, ਤੁਹਾਡੀ ਵੀਡੀਓ ਵਧੀਆ ਹੋਣੀ, ਤੂੰ ਤੇ ਤਾਈ ਇਕੱਠੀਆਂ ਬੈਠਾ ਕਰੋ। ਬੈਠ ਤਾਈ ਉਰੇ ਬੀਬੀ ਕੋਲੇ।
ਬੰਦਾ ਵਿਚਾਰਾ ਆਪ ਨਹੀਂ ਆਉਂਦਾ ਨਾ, ਬੰਦਾ ਬੜਾ ਬੇਕਾਰ ਨਹੀਂ ਹੈਗਾ, ਬੜਾ ਬੇਕਾਰ ਬੰਦਾ ਨਹੀਂ ਹੈਗਾ, ਵਧੀਆ ਬੰਦਾ ਹੀ ਹੈਗਾ।
ਟੀ ਟੂ ਟੀ ਟੂ। ਸਭ ਤੋਂ ਲੇਟ ਆਈਆਂ ਨੇ ਅਮਨ ਦੀਆਂ ਭੈਣਾਂ, ਸਾਲੀਆਂ ਮੇਰੀਆਂ ਆ ਚੁੱਕੀਆਂ ਨੇ। ਅਮਨ ਦੀ ਮਾਸੀ ਜੀ ਆ ਚੁੱਕੇ ਨੇ ਇੱਧਰ। ਖਾਓ ਜੀ ਪਕੌੜੇ। ਕੋਈ ਨਾ, ਵੀਡੀਓ ਬੰਦ ਕਰ ਦੇਣਾ, ਘੱਟ ਨਾ ਖਾਇਓ ਸੰਗਤ ਕਿਤੇ ਲੇਟ ਕਰ ਦਿਓ, ਨਾਲੇ ਲੇਟ ਵਾਲੇ ਹੋ ਤੁਸੀਂ। ਅੱਛਾ, ਠੀਕ ਹੈ, ਠੀਕ, ਵਧੀਆ। ਆ ਜਾ ਅੰਦਰ ਆ ਜਾਓ। ਇਹ ਕੁਰਸੀ ਲੈ ਬਈ, ਮਾਸੀ ਆ ਗਈ। ਮਾਸੀ ਸਾਡੀ ਲੇਟ ਸਾਰਿਆਂ ਨੂੰ।
ਲੇਟ ਹੋ ਗਈ।
ਕੋਈ ਨਾ, ਕੋਈ ਨਾ, ਫਿਰ ਕੀ ਹੋ ਗਿਆ? ਉਹ ਮਾਰੀ ਨੇ।
ਚਾਹ ਪਾਣੀ ਪੀਆ ਬੈਠੇ ਤਾਂ ਲੱਗਿਆ ਪਿਆ ਪੀਆ।
ਚਾਹ ਪੀ ਲਓ ਮਾਸੀ। ਹੁਣ ਹੋ ਰਹੀਆਂ ਨੇ ਜੀ ਕੇਕ ਕੱਟਣ ਦੀਆਂ ਤਿਆਰੀਆਂ।
ਕੌਲੀਆਂ ਚਮਚੇ ਤਿਆਰ ਰੱਖੋ।
ਆਪਾਂ ਵੀ ਕੜਾਈ ਟੰਗੀ।
ਠੀਕ ਹੈ ਮਨਵੀਰ।
ਕੋਈ ਨਾ ਹੈ।
ਨਹੀਂ, ਇੰਨਾ ਚ ਕਰ ਲਵਾਂਗੇ, ਘੱਟ ਹੋਣਗੀਆਂ ਤਾਂ ਲੇਟ ਹੋ ਜਾਣਗੇ।
ਨਹੀਂ।
ਨਹੀਂ ਬਹਿ ਜਾਏਗਾ ਨਾ।
ਮਾੜੇ ਵਾਈਡ ਐਂਗਲ
ਤਾਂ ਬੜਾ ਔਖਾ ਹੋਵੇਗਾ, ਸਾਰੇ ਬਹਿ ਜੂਗੀ ਅਮਨ ਦਾ
ਵੱਡਾ ਹੁੰਦਾ ਨਹੀਂ ਬਸ ਇੰਨਾ ਬਾਣਾ ਦੇ ਪਿੱਛੇ ਹੋ ਜਾ। ਚੱਲ ਬਸ ਹੈ, ਸੈਂਟਰ 'ਚ ਰੱਖ ਇਹਨਾਂ ਨੂੰ ਜਮਾ ਸੋਫੇ ਦੇ ਵਿਚਾਲੇ। ਨੰਬਰ ਚੱਲਦੇ ਨੇ, ਮਤਲਬ ਨੰਬਰ
ਚੱਲ ਰਹੇ ਨੇ।
ਕੇਕ ਦੀ ਬਣਾ ਲਈ ਤੁਸੀਂ? ਇਹਨੇ ਭਾਈ ਵੀਡੀਓ ਬਣਾਉਣੀ ਅੰਦਰ 1000 ਰੁਪਏ ਪਹਿਲਾਂ ਮੱਥਾ ਟੇਕਿਆ ਆਪਣਾ।